ਨਮਸਕਾਰ ਸਤਿ ਸ੍ਰੀ ਅਕਾਲ ਮਰhaba ਸੁਸ਼ੇਰ ਲੁਧਿਆਣਾ ਆਰਿਕਵਰੀ ਫੇਰ ਸ਼ੋ ਐਲ ਆਰ ਜੀ ਐਮ ਐਂਡ ਐਲ ਆਰ ਜੀ ਐਮ ਦੇ 5th ਐਡੀਸ਼ਨ ਚ ਐਂਟਰੀ ਹੋ ਚੁੱਕੀ ਹੈ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਰਹੇ ਹੋ ਕਿ ਜਿਹੜਾ ਦੇਸ਼ ਭਰ ਤੋਂ ਜਿਹੜੇ ਹੈ ਵਿਜ਼ਟਰਸ ਬਾਅਰਸ ਜਿਹੜੇ ਹੈ ਉਹ ਪਹੁੰਚਣਾ ਸ਼ੁਰੂ ਹੋ ਗਿਆ ਹੈ ਔਰ ਪਹਿਲੇ ਹੀ ਦਿਨ ਪਹਿਲੇ ਹੀ ਘੰਟੇ ਦੇ ਵਿੱਚ ਜਿਹੜਾ ਕਸਟਮਰ ਦਾ ਇਤਾਂ ਉਤਰਨਾ ਐਗਜ਼ੀਬਿਸ਼ਨ ਦੇ ਵਿੱਚ ਮੋਟੀਵੇਸ਼ਨ ਕਰਨ ਆਲਾ ਹੁੰਦਾ ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਪਹੁੰਚੇ ਅਸੀਂ ਨਿਊ ਵੇ ओरिजिनल ਦੇ ਸਟਾਲ ਸੇ ਗੱਲਬਾਤ ਕਰਾਂਗੇ ਤੁਸੀਂ ਦੇਖ ਸਕਦੇ ਹੋ ਕਿ ਕਿਦਾਂ ਜਿਹੜਾ ਇਸ ਟਾਈਮ ਸਵੇਰੇ-ਸਵੇਰੇ ਹੀ ਆਪਣਾ ਬਾਅਰ ਜਿਹੜਾ ਹੈਗਾ ਉਹ ਮਾਲ ਦੇਖ ਰਿਹਾ ਆਪਣਾ ਮਾਲ ਨੂੰ ਪਰਖ ਰਿਹਾ ਰੇਟ ਚੈੱਕ ਕਰ ਰਿਹਾ ਸੋ वैरायटी ਤੁਸੀਂ ਦੇਖਦੇ ਹੋ ਸੋ ਦੱਸਿਓ ਕਿ ਇਹ ਸਮਰ ਨੂੰ ਲੈ ਕੇ ਜਿਹੜਾ ਇਹ ਸ਼ੋ ਸ਼ੁਰੂਆਤ ਹੋ ਚੁੱਕੀ ਹੈ ਸੋ ਇਸ ਟਾਈਮ ਪਹੁੰਚੇ ਹੈ ਨਿਊ ਵੇਸ ਇਸ ਰੌਲਟੇ ਸੋ ਗੱਲਬਾਤ ਕਰਦੇ ਹਾਂ ਸਰ ਨਮਸਕਾਰ ਹੁਸ਼ਕਰ ਜੀ ਸਰ ਤੁਹਾਡਾ ਸੁਪਨ ਸਾਹਿਲ ਗੁਪਤਾ ਸਾਹਿਲ ਜੀ ਸ਼ੋ ਸ਼ੁਰੂ ਹੋ ਚੁੱਕਾ ਹੈ ਪੰਜਵੀਂ ਵਾਰ ਪਾਰਟਿਸਪੇਟ ਕਰ ਰਹੇ ਹੋ ਸੋ ਕਿੱਦਾਂ ਦੀ ਜਰਨੀ ਰਹੀ ਹੈ ਪਹਿਲੇ ਕੀ ਜਰਨੀ ਬਹੁਤ ਬੜੀਆ ਥੀ ਔਰ ਆਨੇ ਵਾਲੇ ਟਾਈਮ ਕੀ ਵੀ ਜਰਨੀ ਬਹੁਤ ਅੱਛੀ ਚੱਲ ਰਹੀ ਹੈ ਜੀ ਅੱਛਾ ਰਿਸਪੌਂਸ ਮਿਲਦਾ ਹੈ ਅਲਰਜੀ ਮੇ ਐਗਜ਼ੀਬਿਸ਼ਨ ਪੇ ਬਹੁਤ ਬਾਹਰ ਆਤੇ ਹੈ ਹਰ ਸਾਲ हर अपना नया नई चीजें लेके आता है बहुत अच्छा इस बार हमने काफी नए कपड़े इंट्रोड्यूस किए चाइनीज फैब्रिक्स नहीं है हमारे अपने फैब्रिक्स हैं okay, चाइना को हमने इम्पोर्टेंस नहीं दिया है हमारे सारे हाउस मेड फैब्रिक्स हैं और नए कलर्स इंट्रोड्यूस किए हैं नए निट्स इंट्रोड्यूस किए हैं तो अभी फर्स्ट डे स्टार्ट हो गया है कस्टमर बताएगा फीडबैक न्यू so वे में क्या क्या चीज़ें बनाई जाती हैं न्यू वे में हम मेंस का बेसिकली फोकस करते हैं मेंस की टी शर्ट्स बनाते हैं मेंस के लोअर बनाते बनाते हैं सेट्स बनाते हैं कोट सेट्स बेसिकली ये आइटम मेंस के भी कोट सेट बना दिया हैं हाँ जी मेंस के कोट सेट क्रिएटिविटी है सो <laughs> so इस बार जो कलर्स किस तरह के इन कलर सारे नए इंग्लिश कलर्स चल रहे हैं अच्छा और अर्धी टोन्स चल रही हैं सारी अर्धि सर हमें यहाँ पे आके ना मेरे को लगता है हमारी वोकेबरी चेंज हो जाएगी <laughs> अर्धी टोन्स इंग्लिश कलर ये जब हम पढ़ते थे हमें ये पढ़ा ही नहीं गए हमें तो वही रेड ऑरेंज येलो यही ये पढ़ाए जाते थे टाइम के साथ सब कुछ चेंज हो रहा है सब कुछ चेंज हो रहा मतलब <laughs> यूथ ने हमें कॉम्प्लेक्स देने का स्थान लिया है सर नमस्कार ਹਾਂਜੀ ਸਾਨੂੰ ਮੁਸਕਰ ਜੀ ਤੁਹਾਡੇ ਸਾਹਿਬ ਜੀ ਆਦੇ ਕਹਿ ਰਿਹਾ ਕਿ ਇੰਗਲਿਸ਼ ਕਲਰ ਚੱਲ ਰਿਹਾ ਹੈ ਜੀ ਦੋਸਤੋ ਜਦੋਂ ਤੁਸੀਂ ਸਕੂਲ ਪੜ੍ਹੇ ਸੀ ਮੈਂ ਸਕੂਲ ਪੜ੍ਹਿਆ ਮੈਨੂੰ ਤਾਂ ਪੜ੍ਹਾਇ ਨਹੀਂ ਗੇ ਉਦੋਂ ਚੀਟਿੰਗ ਹੋਈ ਆ ਹੁਣ ਚੀਟਿੰਗ ਹੋ ਰਹੀ ਆ ਉਸ ਟਾਈਮ ਚੀਟਿੰਗ ਹੋਈ ਹੋਣੀ ਆ ਉਸ ਟਾਈਮ ਚੀਟਿੰਗ ਹੋਈ ਨਹੀਂ ਕੋ ਪਰ ਸਾਡੇ ਟੀਚਰਾਂ ਨੇ ਤਾਂ ਸਾਡੇ ਨਾਲ ਟੀਚਿੰਗ ਨਹੀਂ ਕੀਤੀ ਹੈ ਚੀਟਿੰਗ ਨਹੀਂ ਕੀਤੀ ਇਹ ਇਹ ਉਹ ਤਾਂ ਸਾਨੂੰ ਕੰਪਲੈਕਸ ਜਿੰਦ ਦੀ ਕੋਸ਼ਿਸ਼ ਕਰ ਰਹੇ ਨੇ ਨਹੀਂ ਉਸ ਟਾਈਮ ਛੇੜੀ ਹੋਈ ਜਾਂਦੇ ਸੀ ਛੇੜੀ ਹੋਇਆ ਬੋਲਡ ਹੋ ਗਿਆ ਰੈੱਡ ਹੋ ਗਿਆ ਅਪਡੇਟ ਹੋ ਗਿਆ ਨਹੀਂ ਵੀ ਹੋ ਗਿਆ ਬੱਸ ਇਸ ਤੋਂ ਇਲਾਵਾ ਪਤਾ ਹੀ ਨਹੀਂ ਇਹ ਰੰਗ ਕਹਿੰਦੇ ਇੰਗਲਿਸ਼ ਕ ਨੂੰ ਕਹਿ ਸਕਦੇ ਸਾਨੂੰ ਪਤਾ ਨਹੀਂ ਤੇ ਨਾ ਇਹ ਕਹਿ ਸਕਦੇ ਆ ਉਹ ਬੰਦਾ ਬੰਦਾ ਕਹਿੰਦਾ ਸ਼ਰਮੋ ਸ਼ਰਮੀ ਕੁਝ ਵੀ ਨਹੀਂ ਸਕਦਾ ਸੋ ਕੀ ਕਹਿਣਾ ਚਾਹੋਗੇ ਸਰ ਜੀ ਜਿਹੜੇ ਉਹ ਛੇੜ ਆ ਰਹੇ ਬਹੁਤ ਵਧੀਆ ਛੇੜ ਆ ਰਹੇ ਨੇ ਤੇ ਤੇ ਕਸਟਮਰ ਦੀ ਇਹ ਨਾਲ ਲੇਕਿੰਗ ਆ ਉਹਨਾਂ ਛੇੜਾਂ ਦੀ ਸਾਰਿਆਂ ਦੀ ਬਹੁਤ ਚੰਗੀ ਸੋ ਕਸਟਮਰ ਕੁਝ ਨਵਾਂ ਪਾਲਦਾ ਇਸ ਲਈ ਕੁਝ ਨਾ ਬੱਚੇ ਸੋ ਨਵੇਂ ਛੇੜ ਚ ਨਵੇਂ ਛੇੜ ਚੱਲ ਜਾਂਦੇ ਸਾਰੇ ਕੀ ਬਣਾਇਆ ਹੈ ਇਸ ਵਾਰ ਕੀੜੀ ਫੈਬਰਿਕਸ ਇਸ ਵਾਰ ਤੱਕ तकरीबन ਟੀ-ਸ਼ਰਟਸ ਵੈਰਾਈਟੀ ਕਾਫੀ ਹੈ ਕੋਲਰ ਸ਼ਰਟ ਦੀ ਵੈਰਾਈਟੀ ਕਾਫੀ ਹੈ ਜਿਹੜੀ ਸਵੈਰਾਈਟੀ ਕਾਫੀ ਹੈ ਲੋਰ ਦੀ ਵੈਰਾਈਟੀ ਕਾਫੀ ਹੈ ਕਾਫੀ ਕੁਝ ਜਿਹੜਾ ਫੁੱਟਬਾਲ ਜਿਹੜਾ ਕਸਟਮਰਸ ਵਗੈਰਾ ਉਹ ਕਿੱਥੋਂ ਕਿੱਥੋਂ ਦੇ ਆਉਂਦੇ ਉਮੀਦ ਹੈ तकरीबन ਸਭ ਪਾਸੇ ਸਾਰੀਆਂ ਸਟੇਟਾਂ ਜਿੰਨੀਆਂ ਇੰਡੀਆ ਦੀ ਹੈਗੇ ਸਟੇਟਾਂ ਯੂਪੀ ਹੋ ਗਿਆ ਬਿਹਾਰ ਹੋ ਗਿਆ ਹਰਿਆਣਾ ਪੰਜਾਬ ਹੋ ਗਿਆ ਦਿੱਲੀ ਹੋ ਗਿਆ ਸਾਰੀ ਸਟੇਟਾਂ ਸੀ ਜਿਹੜਾ ਜਿਵੇਂ

यूपी से तिवारी जी क्या कहिएगा हमारा फेयर मतलब बहुत बढ़िया जाता है जी। हमारे प्रोडक्ट बहुत अच्छे हैं सारा कुछ मतलब हम ए वन क्वालिटी की बनाने की कोशिश करते हैं और कस्टमर को सेटिस्फाई करने हमारा जो है कि मेन मकसद है अच्छा ये बता रहे थे न्यू वे क्वालिटी बनाते हैं आप कहते हैं तो ए वन क्वालिटी <laughs> <laughs> ए वन मतलब सबसे टॉप पे हो गया मैं कंफ्यूज आ गए हम नहीं ऐसी बात नहीं है वहाँ इस तरह की कोई बात नहीं होती है ठीक है सर ठीक है धन्यवाद सर तो लगातार आप तस्वीरें तो देख रहे हैं कि किस तरह से जो गारमेंट की परख की जाती है गारमेंट में किस तरह के जो डिजाइनिंग है वो सारी चीजें देखी जाती हैं हैं तो बातचीत करते सर नमस्कार नमस्कार जी मनोज सर मनोज जी क्या करते हो आप सर यही रेडीमेड का, का काम है होलसेल अच्छा, का तो यहाँ पे क्या प्रोडक्ट देखने आये नहीं यह माल लेने आया इनका माल बहुत बेचते हैं हरियाणा से हिसार तो अभी तो शो शुरू हुआ आप पहले ही आ गए सर इनका माल बाद में मिलता ही नहीं है सर माल के हाँ जी

ਮੈਂ ਤਾਂ ਟੀ-ਸ਼ਰਟ ਵੇਚਦਾ ਹਾਂ ਕਿ ਆਈਟਮ ਹੈ ਹਾਂਜੀ ਇਸ ਦਾ ਮਤਲਬ ਆਪ ਸਹੀ ਬੋਲ ਰਹੇ ਹੋ ਹਾਂਜੀ ਧੰਨਵਾਦ ਸੋ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੀ ਦੇਖ ਰਹੇ ਹੋ ਨਿਊ ਵੇ ਦੇ ਸਟਾਲ ਤੋਂ ਕੇਡੀ ਫੈਬਰਿਕਸ ਦੇ ਸੋ ਲੁਧਿਆਣਾ ਦੇ ਪੀਏਯੂ ਗਰਾਊਂਡ ਦੇ ਵਿੱਚ ਲਾਈਵ ਤਸਵੀਰਾਂ ਇਸ ਵੇਲੇ ਕਿ ਕਿਦਾਂ ਜਿਹੜਾ ਫਰਸਟ ਹਜੇ ਆਰ ਸ਼ੁਰੂ ਹੋਇਆ ਹੈ ਸ਼ੋ ਦਾ ਔਰ ਕਸਟਮਰ ਜਿਹੜਾ ਲਗਾਤਾਰ ਬਣਿਆ ਹੋਇਆ ਹੈ ਔਰ ਮੋਟੀਵੇਸ਼ਨ ਮਿਲ ਰਹੀ ਹੈ ਜਿਹੜੇ ਕਸਟਮਰਸ ਨੂੰ ਦੇਖ ਕੇ ਜਿਹੜੇ ਵੀ ਮੈਨੂਫੈਕਚਰਰ ਪਾਰਟਿਸਿਪੇਟ ਇੱਥੇ ਪਹੁੰਚੇ ਹੋਏ ਸੋ ਇਹ ਸੀ ਫਿਲਹਾਲ ਨਿਊ ਵੇ ਦੇ ਸਟਾਲ ਤੋਂ ਇਸ ਵੇਲੇ ਦਾ ਅਪ